ਜ਼ਿਲ੍ਹਾ ਬਠਿੰਡਾ ਦੇ ਐਸਐਸਪੀ ਹਰਮਨਬੀਰ ਸਿੰਘ ਗਿੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੌੜ ਪੁਲਿਸ ਨੇ ਇੱਕ ਵਿਅਕਤੀ ਨੂੰ ਪੰਜ ਕਿਲੋ ਅਫੀਮ ਦੇ ਨਾਲ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਤਾਂ ਆਓ ਆਪਾਂ ਜਾਣਦੇ ਹਾਂ ਇਸ ਬਾਰੇ ਡੀਐਸਪੀ ਮੌੜ ਰਾਹੁਲ ਭਾਰਦਵਾਜ ਜੀ ਤੋਂ ਜਾਣਕਾਰੀ।
ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਸੂਬਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ, ਗੈਰ ਕਾਨੂੰਨੀ ਅਨਸਰਾਂ ਨੂੰ ਕਾਬੂ ਕਰਨ ਲਈ ਅਤੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਲਗਾਤਾਰ ਸਪੈਸ਼ਲ ਨਾਕਾਬੰਦੀਆਂ, ਕਾਰਡਨ ਐਂਡ ਸਰਚ ਆਪਰੇਸ਼ਨਸ ਅਤੇ ਹੋਰ ਵੱਖਰੇ ਵੱਖਰੇ ਆਪਰੇਸ਼ਨਸ ਜਿਹੜੇ ਹੈਗੇ ਆ ਲਗਾਤਾਰ ਕੀਤੇ ਜਾ ਰਹੇ ਹਨ। ਉਸੇ ਦੀ ਲੜੀ ਵਿੱਚ ਬਠਿੰਡਾ ਪੁਲਿਸ ਦੇ ਥਾਣਾ ਮੌੜ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਮੌੜ ਥਾਣੇ ਦੀ ਪੁਲਿਸ ਪਾਰਟੀ ਨੇ ਧਿੰਗੜ ਤੋਂ ਸੰਦੋਹਾ ਲਿੰਕ ਰੋਡ ਪਰ ਸਪੈਸ਼ਲ ਨਾਕਾਬੰਦੀ ਲਗਾਈ ਹੋਈ ਸੀਗੀ। ਸਪੈਸ਼ਲ ਨਾਕਾਬੰਦੀ ਦੌਰਾਨ ਸ਼ੱਕੀ ਪੁਰਸ਼ਾਂ ਨੂੰ ਅਤੇ ਸ਼ੱਕੀ ਵਹੀਕਲਸ ਨੂੰ ਚੈੱਕ ਕੀਤਾ ਜਾ ਰਿਹਾ ਸੀ। ਦੌਰਾਨੇ ਚੈਕਿੰਗ ਧਿੰਗੜ ਵਾਲੀ ਸਾਈਡ ਤੋਂ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੀ ਚੈਕਿੰਗ ਉਪਰੰਤ ਉਸ ਦੇ ਮੋਢੇ ਤੇ ਪਾਏ ਹੋਏ ਰਕਸੈਕ ਵਿੱਚੋਂ ਪੰਜ ਕਿਲੋ ਜਿਹੜੀ ਅਫੀਮ ਹੈਗੀ ਹੈ ਉਹ ਬਰਾਮਦ ਹੋਈ। ਦੋਸ਼ੀ ਦੀ ਜਿਹੜੀ ਪਹਿਚਾਣ ਹੈ ਉਹ ਸੂਰਜ son of Pappu Singh, resident of ਨੇੜੇ ਰਵਿਦਾਸ ਜੀ ਦੀ ਧਰਮਸ਼ਾਲਾ, ਪਿੰਡ ਮੌੜ ਖੁਰਦ, ਥਾਣਾ ਮੌੜ ਵਜੋਂ ਹੋਈ। ਇਸ ਦੇ ਸਬੰਧ ਵਿੱਚ ਥਾਣਾ ਮੌੜ ਵਿਖੇ F I R number ਬੱਤੀ ਡੇਟਡ ਵੀਹ ਤਿੰਨ ਚੌਵੀ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ ਐਨ ਡੀ ਪੀ ਐਸ ਦਰਜ ਰਜਿਸਟਰ ਕੀਤਾ ਗਿਆ। ਜੋ ਮੁੱਢਲੀ ਦੀ ਪੁੱਛਗਿੱਛ ਸੀਗੀ, ਉਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਸ਼ੀ ਵੱਲੋਂ ਪੰਜ ਕਿਲੋ ਅਫੀਮ ਸੂਬਾ ਰਾਜਸਥਾਨ ਤੋਂ ਉਹਨਾਂ ਦੇ ਭੀਲਵਾੜਾ ਸ਼ਹਿਰ ਤੋਂ ਇਹ ਆਪ ਲੈ ਕੇ ਆਇਆ ਸੀ, ਜੋ ਅੱਜ ਇਸ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ। ਇਸ ਕੇਸ ਦੇ ਫਾਰਵਰਡ ਅਤੇ ਬੈਕਵਰਡ ਲਿੰਕੇਜਸ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਉਸ ਤੇ ਵਰਕ ਕੀਤਾ ਜਾਊਗਾ ਤਾਂ ਜੋ ਐਂਟਾਇਰ ਚੇਨ ਆਫ ਸਪਲਾਈ ਜਿਹੜੀ ਹੈਗੀ ਹੈ ਉਸ ਨੂੰ ਅਨਅਰਥ ਕੀਤਾ ਜਾ ਸਕੇ, ਕਿਸ ਕਿਸ ਦਾ ਰੋਲ ਇਹਦੇ ਵਿੱਚ ਹੈ, ਕੀ ਹੈ, ਉਸ ਨੂੰ ਸਾਹਮਣੇ ਲਿਆਇਆ ਜਾ ਸਕੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਇਹਦੀ ਗਹਿਰਾਈ ਨਾਲ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਏਗੀ। ਦੋਸ਼ੀ ਦੀ ਜਿਹੜੀ ਚੱਲ ਅਤੇ ਅਚਲ ਜਿਹੜੀ ਪ੍ਰਾਪਰਟੀ ਹੈਗੀ ਹੈ ਉਸ ਨੂੰ ਵੀ ਚੰਗੀ ਤਰ੍ਹਾਂ ਖੰਗਾਲਿਆ ਜਾਏਗਾ। ਐਨਡੀਪੀਐਸ ਐਕਟ ਦੇ ਪ੍ਰਾਵਧਾਨ ਅਨੁਸਾਰ ਜੋ ਵੀ ਦੋਸ਼ੀ ਦੀ ਪ੍ਰਾਪਰਟੀ ਕੋਈ ਨਸ਼ਾ ਵੇਚ ਕੇ ਜਿਹੜੀ ਉਹਨੇ ਬਣਾਈ ਹੋਈ ਪਾਈ ਗਈ, ਉਸ ਦਾ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਉਸ ਨੂੰ ਫਰੀਜ਼ ਕਰਵਾਉਣ ਦੇ ਆਰਡਰ ਜਿਹੜੇ ਹੈਗੇ ਆ ਹਾਸਲ ਕੀਤੇ ਜਾਣਗੇ। ਇਸੇ ਤਰ੍ਹਾਂ ਬਠਿੰਡਾ ਪੁਲਿਸ ਵੱਲੋਂ ਹੁਣ ਤੱਕ ਨਸ਼ਾ ਸਮਗਲਰਾਂ ਦੇ ਕੁੱਲ ਜਿਹੜੇ ਬਿਆਲੀ ਕੇਸ ਹੈਗੇ ਆ ਪ੍ਰਾਪਰਟੀ ਫਰੀਜ਼ ਕਰਾਉਣ ਦੇ, ਉਹ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਸੀਗੇ, ਜਿਨ੍ਹਾਂ ਵਿੱਚੋਂ ਜਿਹੜੇ ਪੱਚੀ ਜਿਹੜੀਆਂ ਕੇਸਿਸ ਦੀਆਂ ਪ੍ਰਾਪਰਟੀਆਂ ਦੇ ਫਰੀਜ਼ਿੰਗ ਆਰਡਰ ਅਸੀਂ ਸਕਸੈਸਫੁਲੀ ਜਿਹੜੇ ਕੰਪੀਟੈਂਟ ਅਥਾਰਟੀ ਤੋਂ ਹਾਸਲ ਕਰ ਲਏ ਆ। ਬਾਕੀ ਜਿਹੜੇ ਸਾਡੇ ਰਿਮੇਨਿੰਗ ਕੇਸਿਸ ਹੈ ਉਹ ਪਾਈਪਲਾਈਨ 'ਚ ਨੇ ਤੇ ਉਹਨਾਂ ਦੇ ਵੀ ਆਰਡਰਸ ਜਿਹੜੇ ਫਰੀਜ਼ਿੰਗ ਦੇ ਅਸੀਂ ਜਲਦੀ ਅਸੀਂ ਉੱਥੋਂ ਜਿਹੜੇ ਹਾਸਲ ਕਰਾਂਗੇ ਤੇ ਉਹਨਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕਰਾਵਾਂਗੇ।
ਕੁੱਲ ਜਿਹੜੇ ਕੇਸ ਹੈ ਜਿਨ੍ਹਾਂ ਨੂੰ ਅਸੀਂ ਪ੍ਰਾਪਰਟੀ ਫਰੀਜ਼ ਕਰਾਉਣ ਲਈ ਅ, ਜਿਹੜਾ ਭੇਜਿਆ ਹੋਇਆ ਕੰਪੀਟੈਂਟ ਅਥਾਰਟੀ ਨੂੰ, ਉਹਨਾਂ ਦੀ ਵੈਲਿਊ ਲਗਭਗ ਛੇ ਕਰੋੜ ਉਨਤਾਲੀ ਲੱਖ ਹੈ ਤੇ ਜਿਹੜੇ ਆਰਡਰਸ ਹਲੇ ਤੱਕ ਕਨਫਰਮ ਹੋ ਕੇ ਅਸੀਂ ਹਾਸਲ ਕਰ ਲਏ ਹੈ, ਉਸ ਪ੍ਰਾਪਰਟੀ ਦੀ ਜਿਹੜੀ ਕੀਮਤ ਤਕਰੀਬਨ ਤਿੰਨ ਕਰੋੜ ਤਰਤਾਲੀ ਲੱਖ ਜਿਹੜੀ ਹੈਗੀ ਹੈ। ਇਸੇ ਤਰ੍ਹਾਂ ਜਿਹੜੇ ਨਸ਼ਾ ਸਮਗਲਰਾਂ ਦੇ ਖਿਲਾਫ ਜਿਹੜੀ ਹੈਗੀ ਹੈ ਉਹ ਜਿਹੜੀ ਮੁਹਿੰਮ ਹੈ ਜਾਰੀ ਰਹੇਗੀ। ਜੈ ਹਿੰਦ।